ਸੱਚੀ ਕਹਿੰਦੀ ਮੇਰਾ ਨਾਮ ਡਾਕਟਰ ਸਰਬਜੀਤ ਸਿੰਘ ਪੁੱਲਰ ਹੈ ਅੱਜ ਜੋ ਵਿਸ਼ਾਲ ਖੂਨਦਾਨ ਕੈਂਪ પાર્વતી ਦੇਵੀ ਯੂਨਿਟ 2 ਵੱਲੋਂ ਜਿਹੜਾ ਲਗਾਇਆ ਗਿਆ ਹੈ ਬਲੱਡ ਵਲਡੇ ਦੇ ਉੱਪਰ ਇਹ ਬਹੁਤ ਵਧੀਆ ਪਰਾਲਾ ਜੀ ਇੰਨਾ ਵੀਰਾਂ ਦਾ ਕਿਉਂਕਿ ਜਿਹੜਾ ਬਲੱਡ ਦੇਣ ਦੇ ਨਾਲ ਇੱਕ ਤਾਂ ਕਿਸੇ ਦੀ ਜਿਹੜੀ ਜ਼ਿੰਦਗੀ ਉਹ ਬਚਦੀ ਹੈ ਬਲੱਡ ਬਹੁਤ ਇੱਕ ਅਨਮੋਲੀ ਦਾਤ ਹੈ ਔਰ ਮੈਂ ਬੇਨਤੀ ਕਰਾਂਗਾ ਨੌਜਵਾਨ ਵੀਰਾਂ ਨੂੰ ਕਿ ਨਸ਼ੇ ਨੂੰ ਤਿਆਗ ਕੇ ਵੱਧ ਤੋਂ ਵੱਧ ਜਿਹੜਾ ਬਲੱਡ ਡੇਟ ਕਰੋ ਤਾਂ ਕਿ ਕਿਸੇ ਦੀ ਜ਼ਿੰਦਗੀ ਬਚ ਸਕੇ ਕਿਉਂਕਿ ਬਲੱਡ ਜਿਹੜਾ ਹੈਗਾ ਦੇਣ ਦੇ ਨਾਲ ਕਿਸੇ ਦੀ ਜ਼ਿੰਦਗੀ ਬਚਦੀ ਔਰ ਆਪਣੀ ਵੀ ਸਿਹਤ ਜਿਹੜੀ ਉਹ ਤੰਦਰੁਸਤ ਰਹਿੰਦੀ ਆ ਨੌਜਵਾਨ ਵੀਰਾਂ ਤੇ ਭੈਣਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਦਾਨ ਕਰਿਆ ਕਰੋ ਨਸ਼ੇ ਨੂੰ ਤਿਆ ਕੇ ਇਸ ਰੰਗਲੇ ਪੰਜਾਬ ਨੂੰ ਰੰਗਲਾ ਬਣਾਓ ਔਰ ਕਿਸੇ ਦੀ ਮਤਲਬ ਲੋੜ ਦੇ ਵਿੱਚ ਸਹਾਈ ਉਹ ਲੋੜ ਦੇ ਵਿੱਚ ਉਹਨਾਂ ਦੇ ਨਾਲ ਮੁੰਡੇ ਨਾ ਮੁੰਡਾ ਜੋੜ ਕੇ ਸਾਥ ਦੋ ਕੋ ਕਿ ਬਲੱਡ ਬਹੁਤ ਬੜੀ ਨੀਡ ਜ਼ਰੂਰੀ ਹੁੰਦੀ ਹੈ ਬਲੱਡ ਦੀ ਔਰ ਵੱਧ ਤੋਂ ਵੱਧ ਜਿਹੜੇ ਰੁੱਖ ਜਿਹੜੇ ਲਗਾਓ ਪੌਦੇ ਲਗਾਓ ਕਿਉਂਕਿ ਪੌਦੇ ਲਗਾਉਣ ਦੇ ਨਾਲ ਜਿਹੜਾ ਆਪਾਂ ਦਾ ਵਾਤਾਵਰਨ ਹੈ ਉਹ ਵੀ ਸਾਫ਼ ਹੋ ਗਿਆ ਕਿਉਂਕਿ 48 ਤੱਕ ਜਿਹੜਾ ਟੈਂਪਰੇਚਰ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਵਿੱਚ ਜਾ ਚੁੱਕਾ ਹੈ ਮੈਂ ਅਪੀਲ ਕਰਾਂਗਾ ਨੌਜਵਾਨਾਂ ਨੂੰ ਵੱਧ ਤੋਂ ਵੱਧ ਪੌਦੇ ਲਗਾਓ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ ਆਪਣੀ ਆਲੇ-ਦੁਆਲੇ ਨੂੰ ਸਾਫ਼ ਸੁਥਰਾ ਰੱਖੋ ਨਸ਼ਿਆਂ ਤੋਂ ਬਚੋ ਜੀ ਧੰਨਵਾਦ ਜੀ ਇਸ ਤਰ੍ਹਾਂ ਹੁਣ ਤੱਕ ਕਿੰਨੇ ਜਿਹੜੇ ਡਾਨਰ ਜਿਹੜੇ ਹੁਣ ਤੱਕ 80 85 ਯੂਨਿਟ ਜਿਹੜੇ ਮੈਂ ਦੇਖ ਰਿਹਾ ਜੀ ਹੋ ਚੁੱਕੇ ਨੇ ਬਾਕੀ ਹਸਪੀਟਲ ਵਾਲਿਆਂ ਨੂੰ ਪਤਾ ਹੋਏਗਾ ਇਹਦੇ ਬਾਰੇ 80 ਕੇ ਮੈਂ ਜਦੋਂ ਪੁਛਿਆ ਸੀ ਕਹਿੰਦੇ ਅਸੀਂ ਜੁਨਟ ਹੋ ਚੁੱਕੇ ਨੇ ਹੋਰ ਵੀ ਉਮੀਦ ਹੈ 2 300 ਤੱਕ ਜਿਹੜਾ ਇਹਨਾਂ ਦਾ ਟਾਰਗੇਟ ਹੈਗਾ ਜੀ ਕਰਨ ਦਾ ਕਾਫੀ ਤੁਸੀਂ ਦੇਖਿਆ ਨੌਜਵਾਨ ਇੱਥੇ ਆ ਰਹੇ ਨੇ ਨੌਜਵਾਨ ਭੈਣਾਂ ਵੀ ਆ ਗਈਆਂ ਇੱਥੇ ਬਲੱਡ ਡੋਨੇਟ ਕਰ ਰਹੀਆਂ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀਰਾਂ ਦਾ ਜਿਹੜੇ ਇੱਥੇ ਬਲੱਡ ਡੋਨੇਟ ਕਰਨ ਵਾਸਤੇ ਬਲੱਡ ਸਰ ਤੁਹਾਡੇ ਲੋ ਨੌਜਵਾਨੀ ਦੀ ਗੱਲ ਕੀਤੀ ਨਸ਼ਾ ਦੀ ਗੱਲ ਕੀਤੀ ਅਕਸਰ ਦੇਖਿਆ ਜਾਂਦਾ ਕਿ ਸਪਾਸ਼ੇਵੀ ਦੀਆਂ ਸੇਵਾਵਾਂ ਉਹ ਦੇ ਰਹੇ ਰਹਿੰਦੇ ਹੋ ਪਿਛਲੇ ਥੋੜੇ ਸਮੇਂ 'ਚ ਦੇਖਿਆ ਕਿ ਤੁਸੀਂ ਇੱਕ ਦਸਤਾਨ ਦੇ ਵੀ ਪ੍ਰੋਗਰਾਮ ਜਿਹੜੇ ਦੇ ਬੱਚਿਆਂ ਦੇ ਸਿੱਖ ਨੋ ਜ਼ਬਾਨਾਂ ਦੇ ਓਪਨਲੀ ਕਰਵਾਉਂਦੇ ਰਹੇ ਤੇ ਉਹਦੇ ਬਾਰੇ ਵੀ ਅਸੀਂ ਚਾਹਾਂਗੇ ਜਰੂਰ ਤੁਸੀਂ ਕੋਈ ਸਾਡੇ ਦੇ ਰੋਲ ਦੇ ਦੇਖੋ ਜੀ ਸਾਡੀ ਜਿਹੜੀ ਸੰਸਥਾ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅਮ੍ਰਿਤਸਰ ਇਹਦੇ ਏਕ ਨਹੀਂ ਅਨੇਕ ਉਪਰਾਲੇ ਨੇ ਹਰ ਸਾਲ ਫਰਵਰੀ ਮਹੀਨੇ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ ਉਸ ਤੋਂ ਬਾਅਦ ਦਸਤਾਰ ਮੁਕਾਬਲਾ ਕਰਾਇਆ ਗਿਆ ਹੋਰ ਵੀ ਕਈ ਤਰ੍ਹਾਂ ਦੇ ਭਲਾਈ ਜਿਹੜੇ ਕਿਸੇ ਲੋੜਵੰਦ ਲੜਕੀ ਦੀ ਵਿਆਹ ਹੋਵੇ ਜਾਂ ਕਿਸੇ ਕਿਸੇ ਵੀ ਮਤਲਬ ਤਰ੍ਹਾਂ ਦੀ ਜਿਹੜੀ ਸੇਵਾ ਸਾਡੇ ਸੰਸਥਾ ਨੂੰ ਮਿਲ ਜੇ ਤਾਂ ਉਹ ਬਿਲਕੁਲ ਕਰਨ ਵਾਸਤੇ ਤਿਆਰ ਹਿੰਦੀ ਹੈ ਔਰ ਮੈਂ ਧੰਨਵਾਦ ਕਰਦਾ ਹਾਂ ਗੁਰੂ ਰਾਮਦਾਸ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਔਰ ਸਾਡੀ ਟੀਮ ਤੇ ਮਿਹਰ ਭਰਿਆ ਹੱਥ ਰੱਖੇ ਇਦਾਂ ਹੀ ਸੇਵਾਵਾਂ ਜਿਹੜੀਆਂ ਸਾਡੀ ਟੀਮ ਖਾਲਸਾ ਬਲੱਡ ਦੀ ਟੀਮ ਤੋਂ ਲੈਂਦੀ ਰਹੇਗੀ ਧੰਨਵਾਦ ਮੈਂ ਦੀਪ ਗਕੜੀਆ ਅੱਜ ਖਾਲਸਾ ਬਲੱਡ ਡੋਨੇਟ ਯੂਨਿਟੀ ਤੇ ਪਾਰਵਤੀ ਹਸਪੀਟਲ 2 ਵੱਲੋਂ ਮੈਗਾ ਕੈਂਪ ਲਗਾਇਆ ਤੇ ਬਹੁਤ-ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਖੂਨਦਾਨ ਮਹਾਦਾਨ ਆ ਮੈਂ ਸਾਰਿਆਂ ਨੂੰ ਇੱਕ ਚੀਜ਼ ਪਹਿਲਾਂ ਦੱਸਣਾ ਚਾਹਾਂਗਾ ਖੂਨ ਦੇਣ ਦਾ ਬੈਨੀਫਿਟ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਆ ਦੇਖੋ ਖੂਨ ਦੇਣ ਨਾਲ ਯੂਰਿਕ ਐਸਿਡ ਕੈਸਟੋਲ ਬੀਪੀ ਹਾਈਪਰ ਟੈਂਸ਼ਨ ਕੈਂਸਰ ਹਾਰਟ ਅਟੈਕ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਤੁਹਾਡੇ ਤੋਂ ਦੂਰ ਰਹਿੰਦੀਆਂ ਇਸ ਕਰਕੇ ਸਾਰਿਆਂ ਨੂੰ ਖੂਨਦਾਨ ਜੂਰ-ਵੱਦ-ਵੱਦ ਕਰਨਾ ਚਾਹੀਦਾ ਔਰ ਲੋਕਾਂ ਨੂੰ ਵੀ ਸਮਝਾਉਣਾ ਚਾਹੀਦਾ ਲੋਕਾਂ ਦੇ ਮਨ 'ਚ ਡਰ ਹੈ ਖੂਨਦਾਨ ਕਰਨ ਦਾ ਐਸਾ ਕੁਝ ਵੀ ਨਹੀਂ ਹੈ ਜਿਸ ਨਾਲ ਡਾਕਟਰ ਸਾਹਿਬ ਬੈਠੇ ਆ ਅਸੀਂ ਬੈਠੇ ਆ ਅਸੀਂ 60 60 ਤੇ 70 70 ਦੇ ਸੀ ਆਪਣਾ ਬਲੱਡ ਡੋਣੀ ਖੁਦ ਕਰ ਚੁੱਕੇ ਆ ਤੋਂ ਸਾਰਿਆਂ ਨੂੰ ਸਮਝਣਾ ਪਏਗਾ ਵੀ ਖੂਨਦਾਨ ਕਰਨ ਦਾ ਤੁਹਾਨੂੰ ਆਪ ਨੂੰ ਬੈਨੀਫਿਟ ਹੋਰ ਦੂਜਾ ਇੱਕ ਬੇਨਤੀ ਹੋਰ ਕਰਨਾ ਚਾਹਾਂਗਾ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੇ ਚਾਹੇ ਪੰਜਾਬ ਸਰਕਾਰ ਆ ਚਾਹੇ ਸੈਂਟਰ ਸਰਕਾਰ ਆ ਅਸੀਂ ਚਾਹੁੰਦੇ ਹਾਂ ਵੀ ਛੇਵਾਂ ਦਰਿਆ ਨਸ਼ੇ ਦਾ ਖਤਮ ਹੋ ਜਾਏ ਉਹਨੂੰ ਖਤਮ ਕਰਨ ਵਾਸਤੇ ਸਾਨੂੰ ਇਸ ਚੀਜ਼ ਨੂੰ ਕਿਤਾਬਾਂ ਦੇ ਰਾਹੀਂ ਸਕੂਲ ਤੇ ਦਸਵੀਂ ਨੌਵੀਂ ਦਸਵੀਂ ਪਲੱਸ 2 ਦੇ ਬੱਚਿਆਂ ਨੂੰ ਸਮਝਾਉਣਾ ਪਏਗਾ ਵੀ ਅਸੀਂ ਨਸ਼ੇ ਨੂੰ ਤਿਆਗ ਕੇ ਅਸੀਂ ਖੂਨਦਾਨ ਕਰਨਾ ਸੋਸ਼ਲ ਵਰਕ ਕਿਦਾਂ ਕਰਨਾ ਹੈ ਅਸੀਂ ਇਸ ਸਮਾਜਿਕ ਸੇਵਾਵਾਂ ਕਿੱਦੀਆਂ ਕਰਨੀਆਂ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਵੀ ਖੂਨਦਾਨ ਦਾ ਇੱਕ ਮਤਲਬ ਕਿਤਾਬਾਂ 'ਚ ਵੀ ਲਿਆਂਦਾ ਜਾਵੇ ਉਹ ਜਿਸ ਤਰ੍ਹਾਂ ਹਾਂ ਉਹ ਜਿਸ ਤਰ੍ਹਾਂ ਡਾਕਟਰਾਂ ਨੇ ਦੱਸਿਆ ਵੀ ਅੱਜਕੱਲ੍ਹ ਗਰਮੀ ਬਹੁਤ ਵੱਧਦੀ ਹੈ ਤਾਂ ਸਾਰਿਆਂ ਨੂੰ ਹੀ ਬੋਦੇ ਲਗਾਣੇ ਚਾਹੀਦੇ ਆ ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣਾ ਚਾਹੀਦਾ ਉਹ ਸਰਕਾਰ ਨੂੰ ਇੱਕ ਬੇਨਤੀ ਕਰਾਂਗਾ ਜਿਹੜੇ ਰੋਡ ਸਾਈਡ ਤੋਂ ਰੁਕਸ਼ ਕੱਟੀ ਜਾ ਰਹੇ ਸੜਕਾਂ ਖੁੱਲੀਆਂ ਕਰੀ ਜਾ ਰਹੇ ਉਹਦਾ ਇੱਕ ਰੂਲ ਵੀ ਗਾਈਡ ਵੀ ਕੀਤੀ ਜਾਵੇ ਵੀ ਜੇ ਇੱਕ ਰੁਕਸ਼ ਕੱਟਿਆ ਉਹਦੇ ਬਦਲੇ 10 ਲਗਾਣੇ ਪੈਣੇ ਆ ਜੇ ਕਿਸੇ ਕਲੋਨੀ 'ਚ ਵੀ ਇੱਕ ਕੱਟ ਸਭ ਕਿਤੇ ਕੁਝ ਨੋਡ ਬੰਨਾਂ ਦੇ ਮਨਾ ਚੇਲ ਦਾ ਕਿ ਸ਼ਹਾਦਤ ਖੂਨ ਦੇ ਨਾਲ ਕੋਈ ਵੀਕਨੈਸ ਹੁੰਦੀ ਆ ਜਾਂ ਕੋਈ ਇਨਫੈਕਸ਼ਨ ਅਸੀਂ ਦਵਾਂਗੇ ਉਹ ਜ਼ਰੂਰ ਪੀਰੀਅਰ ਕਰੋ ਦੇਖੋ ਜੀ ਖੂਨ ਦੇ ਨਾਲ ਕੋਈ ਵੀਕਨੈਸ ਨਹੀਂ ਆ ਕੋਈ ਇਨਫੈਕਸ਼ਨ ਨਹੀਂ ਆ ਕੋਈ ਐਸਾ ਦਾ ਕੁਝ ਨਹੀਂ ਹੁੰਦਾ 24 ਆਵਰ ਤੁਹਾਡਾ ਬਲੱਡ ਪੂਰਾ ਹੋ ਜਾਂਦਾ 80 ਦਿਨਾਂ ਬਾਅਦ ਤੁਸੀਂ ਫਿਰ ਦੁਬਾਰਾ ਬਲੱਡ ਡੋਨੇਟ ਕਰ ਸਕਦੇ ਹੋ ਦੇਖੋ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਤਿੰਨ ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰਦੀਆਂ ਮੈਂ 64 ਟਾਈਮ ਬਲੱਡ ਡੋਨੇਟ ਕਰ ਚੁੱਕਾ ਹਾਂ ਕੋਈ ਇਨਫੈਕਸ਼ਨ ਨਹੀਂ ਕੋਈ ਐਸਾ ਕੁਝ ਨਹੀਂ ਉਲਟਾ ਬਲੱਡ ਡੋਨੇਟ ਕਰਨ ਦਾ ਬੈਨੀਫਿਟ ਆ ਖੂਨ ਦੇਣ ਤੋਂ ਬਾਅਦ ਜਿਹੜਾ ਵਾ ਉਹ ਜਿਹੜੀ ਡਾਈਟ ਹੈ ਤੇ ਟ੍ਰੀਟਮੈਂਟ ਕਿਸ ਤਰ੍ਹਾਂ ਦੀ ਜਿਹੜੀ ਆ ਉਹਦੇ ਵਾਸਤੇ ਹੈ ਦੇਖੋ ਖੂਨ ਦੇਣ ਤੋਂ ਬਾਅਦ ਹੈਵੀ ਡਾਈਟ ਥੋੜੀ ਜੀ ਅਸੀਂ ਉਹਨਾਂ ਨੂੰ ਜੂਸ ਦਿੰਨੇ ਆ ਨਾਲ ਬਨਾਣਾ ਦਿੰਨੇ ਆ ਨਾਲ ਹੈਵੀ ਡਾਈਟ ਸੈਂਡਵਿਚ ਵਗੈਰਾ ਕੁਝ ਵੀ ਚੀਜ਼ ਇੱਕ ਦਿੰਨੇ ਆ ਵੀ ਦੇਖੋ ਕਈ ਜਣੇ ਨਵੇਂ ਡੋਨਰ ਅੱਜ ਵੀ ਵਨ ਟਾਈਮ ਫਰਸਟ ਟਾਈਮ ਡੋਨਰ ਜਿਹੜੇ ਆਏ ਨੇ ਉਹਨਾਂ ਨੂੰ ਵੀ ਇਹੀ ਸਮਝਾਇਆ ਉਹਨਾਂ ਨੂੰ ਬਲੱਡ ਡੋਨੇਟ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਜੂਸ ਦਿੱਤਾ ਤੇ ਸਾਡਾ ਕੀ ਹੁੰਦਾ ਇੱਕ ਮਾਈਂਡ ਮੋਡ ਚੇਂਜ ਕਰਨ ਦਾ ਸਵਾਲ ਹੈ ਅਸੀਂ ਉਹਨਾਂ ਦਾ ਮਾਈਂਡ ਚੇਂਜ ਕੀਤਾ ਸਾਡਾ ਗੱਪਾਂ ਮਾਰ ਕੇ ਉੱਠ ਕੇ ਜਦੋਂ ਅਸੀਂ ਆਪਣੇ ਮਨ 'ਚ ਡਰ ਬਿਠਾਵਾਂਗੇ ਨਾ ਫਿਰ ਕੁਝ ਨਹੀਂ ਹੋ ਸਕਦਾ ਇਸ ਲਈ ਖੂਨ ਦੇਣ ਨਾਲ ਕਿਸੇ ਨੂੰ ਕੋਈ ਵੀਕਨੈਸ ਇਸ ਤਰ੍ਹਾਂ ਦਾ ਕੁਝ ਵੀ ਕੋਈ ਕੰਮ ਉਪਰਾਲਾ ਨਹੀਂ ਹੁੰਦਾ ਜੀ ਅੱਜ ਦੇ ਜਿਹੜੇ ਨੌਜਵਾਨ ਐ ਚਮਾਂ ਦੇ ਇੱਕ ਮੈਸੇਜ ਆਈ ਉਹਨਾਂ ਨੂੰ ਵੀ ਅਪੀਲ ਕਰੋ ਕਿ ਜਿਹੜੇ ਨੌਜਵਾਨਾਂ ਨਸ਼ਿਆਂ ਨਾਲ ਲੱਗੇ ਤਾਂ ਉਹ ਐਸੇ ਜਿਹੜੇ ਸਮਾਜਿਕੇ ਵੀ ਕੰਮ ਐ ਖੂਨ ਦਾ ਜਿਹੜੇ ਆ ਉਹਦਾ ਰਿਚੀ ਸਨ ਮੈਂ ਇਹਦੇ ਪਹਿਲਾਂ ਤੇ ਸਾਨੂੰ ਵਰਦਾ ਥੈਂਕਸ ਪ੍ਰੈਸ ਨੂੰ ਕਰਦਾ ਵੀ ਪ੍ਰੈਸ ਜਿਹੜਾ ਪ੍ਰੈਸ ਦੇ ਰਾਹੀਂ ਸਾਡੇ ਸੰਦੇਸ਼ ਲੋਕਾਂ ਤੱਕ ਜਾਂਦੇ ਆ ਅਸੀਂ ਬੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਿਆ ਜਿਹੜੇ ਪੰਜਾਬ ਦੀ ਆ ਰਹੀ ਨਸ਼ੇ ਜਿ ਕੋਈ ਕਿਤੇ ਡਿੱਗ ਰਿਹਾ ਕੋ ਅਸੀਂ ਹਰ ਮੋਹੱਲੇ ਦੇ ਪ੍ਰਧਾਨ ਨੂੰ ਹਰ ਸੋਸਾਇਟੀ ਦੇ ਪ੍ਰਧਾਨ ਨੂੰ ਹਰ ਕੌਂਸਲਰ ਨੂੰ ਹਰ ਐਮਐਲਏ ਨੂੰ ਹਰ ਐਮਪੀ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਆਂ ਵੀ ਹੱਥ ਜੋੜ ਕੇ ਬੇਨਤੀ ਆ ਅਗਰ ਅਸੀਂ ਆਪਣੇ ਆਪਣੇ ਏਰੀਆ 'ਚ ਸਫਾਈ ਕਰਨ ਦਾ ਹੱਕ ਰੱਖਦੇ ਆਂ ਚੀਜ਼ਾਂ ਠੀਕ ਕਰਨ ਦਾ ਹੱਕ ਰੱਖਦੇ ਤੇ ਜਿਹੜੇ ਸਾਡੇ ਮਹੱਲੇ 'ਚ ਨਸ਼ਾ ਆ ਹੀ ਉਹਨਾਂ ਨੂੰ ਵੀ ਦੂਰ ਕਰਨ ਦਾ ਹੱਕ ਰੱਖਦੇ ਆਂ ਅਸੀਂ ਸਾਰਿਆਂ ਨੂੰ ਇੱਕ ਬੱਤ ਜੋੜ ਕੇ ਬੇਨਤੀ ਕਰਨਾ ਚਾਹਾਂਗੇ ਛਾਹੇ ਸਾਡੀ ਸੁਸਾਇਟੀ ਚ ਛਾਹੇ ਕਿਸੇ ਵੀ ਸੁਸਾਇਟੀ ਨਾਲ ਹਰ ਏਰੀਆ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਓ ਉੱਥੇ ਨੂੰ ਅਵੇਅਰ ਕਰੋ ਲੋਕਾਂ ਨੂੰ ਸਮਝਾਓ ਬਲੱਡ ਡੋਨ ਦੇ ਬੈਨੀਫਿਟ ਕੀ ਆ ਜਿਹੜਾ ਛੇਵਾਂ ਨਸ਼ਾ ਦਾ ਦਰਿਆ ਵਾ ਉਹ ਅਸੀਂ ਸਾਰੇ ਰਲ ਕੇ ਹੀ ਖਤਮ ਕਰਾਂਗੇ ਇੱਕ ਬੰਦੇ ਦੇ ਹੱਥ ਨਾਲ ਖਤਮ ਨਹੀਂ ਹੋਣਾ ਸਭ ਨੂੰ ਨਮਸਕਾਰ ਜੀ ਮੇਰਾ ਨਾਮ ਡਾਕਟਰ ਨੂਰੀਨ ਮਹਾਜਨ ਅੱਜ ਦਾ ਜਿਹੜਾ ਇਹ ਬਲੱਡ ਡੋਨੇਸ਼ਨ ਕੈਂਪ ਬਲੱਡ ਡੋਨੇਸ਼ਨ ਡੇ 14 ਜੂਨ 2025 ਦੇ ਉਪਲਕਸ਼ ਵਿੱਚ ਲਗਾਇਆ ਗਿਆ ਹੈ ਇਦੇ ਲਈ ਮੈਂ ਇੱਕ ਤੇ ਜਿਹੜੇ ਨੌਜਵਾਨ ਮੇਰੀਆਂ ਪੈਨਾ ਤੇ ਵੀਰ ਆਏ ਨੇ ਤੇ 200 ਯੂਨਿਟ ਦਾ ਜਿਹੜਾ ਅਸੀਂ ਟਾਰਗੇਟ ਮੱਲਿਆ ਹੋਇਆ ਉਹ ਪੂਰਾ ਕਰਨ ਵਿੱਚ ਹੁਣ ਥੋੜਾ ਹੀ ਸਮਾਂ ਰਹਿ ਗਿਆ ਹੈ ਤੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵੱਧ ਚੜ ਕੇ ਜਿਹੜਾ ਥੈਲੇਸੀਮੀਆ ਪੀੜਿਤ ਬੱਚਿਆਂ ਲਈ ਕੋਈ ਰੋਡ ਐਕਸੀਡੈਂਟ ਹੋ ਜਾਏ ਜਾਂ ਹੋਰ ਕਿਸੇ ਵੀ ਐਕਸੀਡੈਂਸ਼ੀਅਲ ਕੇਸ ਵਿੱਚ ਜਿਹੜੇ ਵੀ ਲੋਕੀ ਆਂਦੇ ਨੇ ਉਹਨਾਂ ਦੀ ਹੈਲਪ ਲਈ ਜਿਹੜਾ ਇਹ ਉਪਰਾਲਾ ਕੀਤਾ ਹੈ ਉਹਨਾਂ ਦਾ ਮੈਂ ਧੰਨਵਾਦ ਕਰਦੀ ਆ ਤੇ ਨਾਲੇ ਜਿਹੜੀ ਇਹ ਖੂਨਦਾਨ ਮਹਾਦਾਨ ਸਭ ਤੋਂ ਵੱਡੀ ਗੱਲ ਹੈ ਕਿ ਇਹ ਕਿਤੇ ਸਾਨੂੰ ਖਰੀਦ ਕੇ ਨਹੀਂ ਮਿਲਣਾ ਕਿਤੇ ਜੇ ਅਸੀਂ ਦੁਕਾਨਾਂ ਤੇ ਜਾਈਏ ਨਾ ਇਹ ਬਣ ਸਕਦਾ ਨਾ ਇਹ ਮੈਨੂਫੈਕਚਰ ਹੋ ਸਕਦਾ ਵੱਡੀ ਤੋਂ ਵੱਡੀ ਫੈਕਟਰੀ ਵਿੱਚ ਵੀ ਨਹੀਂ ਬਣ ਸਕਦਾ ਇਹ ਤਾਂ ਇੱਕ ਦਾਨ ਹੈ ਪਰਮਾਤਮਾ ਨੇ ਜਿਹੜੀ ਚੀਜ਼ ਸਾਡੇ ਅੰਦਰ ਬਣਾਈ ਹੈ ਉਹ ਆਪਣੇ ਆਪ ਬੰਦੀ ਹੈ ਤੇ ਸਭ ਤੋਂ ਵੱਡੀ ਗੱਲ ਜੀ ਇਹ ਜੇ ਅਸੀਂ ਇਹਨੂੰ ਡੋਨੇਟ ਕਰਦੇ ਆ ਤੇ ਸਾਡੇ ਲਈ ਇਹ ਹੋਰ ਹੈਲਥ ਵਾਈਜ਼ ਵੀ ਹੋਰ ਵਧੀਆ ਹੈ ਤੇ ਜੇ ਇਹਦੇ ਨਾਲ ਦੋ ਕੰਮ ਨੇ ਇੱਕ ਤੇ ਸਾਡੀ ਹੈਲਥ ਵਿੱਚ ਫਿਜ਼ੀਕਲ ਮੈਂਟਲ ਹੈਲਥ ਵਿੱਚ ਵੀ ਫਾਇਦਾ ਹੁੰਦਾ ਹੈ ਤੇ ਨਾਲ ਹੀ ਸਾਡੇ ਜਿਹੜੇ ਲੋਕੀ ਨੇ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੀ ਵੀ ਮਦਦ ਹੁੰਦੀ ਹੈ ਮੈਂ ਪੁੱਲਰ ਸਾਹਿਬ ਦਾ ਬਹੁਤ-ਬਹੁਤ ਸ਼ੁਕਰੀਆ ਦਾ ਕਰਨੀ ਆ ਕੱਕੜਿਆ ਸਾਹਿਬ ਦਾ ਵੀ ਜਿਨ੍ਹਾਂ ਵੱਲੋਂ ਇਹ ਉਪਰਾਲਾ ਅੱਜ ਨਹੀਂ ਬਹੁਤ ਢੇਰ ਤੋਂ ਲਾਇਆ ਜਾ ਰਿਹਾ ਤੇ ਅੱਜ ਕਿੰਨੇ ਹੀ ਇਹ ਕੈਂਪ ਲੱਗ ਚੁੱਕੇ ਨੇ ਕਿੰਨੇ ਹੀ ਲੋਕਾਂ ਨੂੰ ਖੂਨ ਮਿਲ ਚੁੱਕਿਆ ਹੈ ਤੇ ਇਹ ਧੰਨਵਾਦ ਵਾਲੀ ਗੱਲ ਹੈ ਤੇ ਇੱਕ ਮੁਬਾਰਕਬਾਦ ਵਾਲੀ ਗੱਲ ਵੀ ਹੈ ਕਿ ਜਿਹੜਾ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ ਵੱਧ ਚੜ ਕੇ ਲੋਕੀ ਇਹਨਾਂ ਦਾ ਸਾਥ ਵੀ ਦਿੰਦੇ ਹਨ ਤੇ ਮੇਰੇ ਵੱਲੋਂ ਵੀ ਪੂਰਾ ਪੂਰਾ ਇਹਨਾਂ ਦਾ ਸਾਥ ਦੇਣ ਦਾ ਕੋਸ਼ਿਸ਼ ਹੈ ਕਿ ਮੈਂ ਵੀ ਇਸ ਵਿੱਚ ਆਪਣਾ ਹੈਲਪ ਦੇ ਸਕਾਂ ਤੇ ਪੂਰੀ ਕੋਸ਼ਿਸ਼ ਹੈ ਕਿ ਅਗਲੀ ਵਾਰ ਜਦੋਂ ਮੈਂ ਆਵਾਂ ਤੇ ਮੈਂ ਵੀ ਫੂਲਦਾਨ ਕਰਾਂ ਅਕਸਰ ਦੇਖਿਆ ਜਾਂਦਾ ਕਿ ਜਿਆਦਾ ਲਿਟਰੇਟਰੇਟ ਕੰਪਨੀ ਦੇ ਹੁੰਦੇ ਉਹਨਾਂ 'ਚ ਜੈਨਸੀ ਜ਼ਿਆਦਾ ਹੁੰਦੇ ਆ ਪਰ ਇਹ ਥੋੜੇ ਕੈਂਪਸ 'ਚ ਦੇਖਿਆ ਕਿ ਮਹਿਲਾਵਾਂ ਕਾਫੀ ਜਿਹੜੀ ਗੰਧੀ ਦੇ ਵਿੱਚ ਉਹ ਵੀ ਇਸ ਟੋਰਮਾ ਮਹਾਦਾਨ ਜਿਹੜਾ ਖੂਨਦਾਨ ਜਿਹੜਾ ਉਹਦੀ ਚੀਜ਼ ਹੋ ਜਾਂਦੀ ਹੈ ਦੇਖੋ ਜੀ ਮਹਿਲਾਵਾਂ ਲਈ ਜੇ ਅਸੀਂ ਗੱਲ ਕਰੀਏ ਤੇ ਜਦੋਂ ਗਰਭਵਤੀ ਮਹਿਲਾਵਾਂ ਲਈ ਜ਼ਰੂਰਤ ਪੈਂਦੀ ਹੈ ਖੂਨ ਖੂਨ ਦੀ ਹੁਣ ਕਈ ਵਾਰ ਮੇਰੇ ਸਾਹਮਣੇ ਕੇਸਸ ਆਉਂਦੇ ਨੇ ਇਹ ਨੈਗੇਟਿਵ ਵੀ ਨੈਗੇਟਿਵ ਜਿਹੜੀਆਂ ਬੱਚੇ ਚਾਈਲਡ ਬਰਥ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਬੜੀ ਵਾਰ ਹੁੰਦਾ ਹੈ ਤੇ ਕਈ ਵਾਰ ਨਹੀਂ ਪਤਾ ਲੱਗਦਾ ਕਿ ਕਿੱਥੋਂ ਹੈਲਪ ਮੰਗੀਏ ਤੇ ਇਹ ਸਭ ਤੋਂ ਵੱਡਾ ਜਿਹੜਾ ਇਹ ਫਾਇਦਾ ਹੈ ਕਿ ਨਹੀਂ ਇੱਥੇ ਲੇਡੀਜ਼ ਵੀ ਨਾਲ ਜੁੜੀਆਂ ਨੇ ਮੈਂ ਕਈ ਕਈ ਲੇਡੀਜ਼ ਨਾਲ ਮਿਲੀਆਂ ਕਈਆਂ ਨੇ ਪਹਿਲੀ ਵਾਰ ਤੇ ਕਈਆਂ ਨੇ ਦੂਜੀ ਤੀਜੀ ਵਾਰ ਵੀ ਇਹ ਕੀਤਾ ਤੇ ਇਹ ਪਾਰਵਤੀ ਦੇਵੀ ਯੂਨਿਟ 2 ਜਿਹੜਾ ਜੁੜੀਆਂ ਇਹਦੇ ਨਾਲ ਇਹ ਕਹਿੰਦੀਆਂ ਕਿ ਸਾਨੂੰ ਕੋਈ ਵੀਕਨੈਸ ਫੀਲ ਨਹੀਂ ਹੁੰਦੀ ਕੋਈ ਇਹੋ ਜਿਹੀ ਨਹੀਂ ਬਾਤ ਚੈਨਾਂ ਨੂੰ ਕਾਫੀ ਕੁਝ ਦਿੱਤਾ ਵੀ ਜਾਂਦਾ ਜੂਸ ਬਨਾਣਾ ਸੈਂਡਵਿਚਸ ਵਗੈਰਾ ਵੀ ਦਿੱਤੇ ਜਾਂਦੇ ਨੇ ਤਾਂ ਕਿ ਇਹ ਜਿਹੜੀ ਮੈਂਟਲ ਹੈਲਥ ਹੈ ਫਿਜ਼ੀਕਲ ਹੈਲਥ ਹੈ ਕਾਇਮ ਰਹੇ ਸਕੇ